ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। Sukhbir Badal ਨੇ ਚੋਣ ਪ੍ਰਚਾਰ ਦੌਰਾਨ ਵਿਰੋਧੀਆਂ ਨੂੰ ਲਗਾਏ ਰਗੜੇ। ਸੁਖਬੀਰ ਨੇ ਕਿਹਾ ਕਿ ਕੁਝ ਲੋਕ ਖੁਦ ਨੂੰ ਪੰਥਕ ਦੱਸ ਰਹੇ, ਅਸਲ 'ਚ ਉਹਨਾਂ ਦਾ ਨਿਸ਼ਾਨਾ ਹੈ ਕਾਂਗਰਸ ਤੇ ਭਾਜਪਾ ਨਾਲ ਮਿਲ ਕੇ ਅਕਾਲੀ ਦਲ ਤੇ ਪੰਥ ਨੂੰ ਕਮਜ਼ੋਰ ਕਰਨਾ। Sarabjit Singh Khalsa ਨੇ ਪੰਜਾਬ ਕਾਂਗਰਸ ਪ੍ਰਧਾਨ Raja Warring ਦੇ ਮਿਹਣਿਆਂ ਦਾ ਦਿੱਤਾ ਜਵਾਬ। ਖ਼ਾਲਸਾ ਨੇ ਕਿਹਾ ਸੰਸਦ ਅੰਦਰ ਉਹਨਾਂ ਨੂੰ ਇਸ ਲਈ ਬੋਲਣ ਨਹੀਂ ਦਿੰਦੇ ਕਿਉਂਕਿ ਉਹ ਕਿਸਾਨਾਂ ਤੇ ਅੰਮ੍ਰਿਤਪਾਲ ਦੇ ਮੁੱਦੇ ਨੂੰ ਚੁੱਕਣਾ ਚਾਹੁੰਦੇ ਨੇ। ਐਂਟੀ ਟੈ+ਰ+ਰਿ+ਸਟ ਫਰੰਟ ਦੇ ਆਗੂ Maninderjit Singh Bitta ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਕੀਤਾ ਵਿਰੋਧ। ਬਿੱਟਾ ਨੇ ਕਿਹਾ ਜਿਨ੍ਹਾਂ ਨੂੰ ਅੱਜ ਬੰਦੀ ਸਿੰਘਾਂ ਵਜੋਂ ਪ੍ਰਚਾਰਿਆ ਜਾ ਰਿਹਾ ਹੈ, ਉਹਨਾਂ ਨੇ ਪੰਜਾਬ ਅੰਦਰ ਹਜ਼ਾਰਾਂ ਬੇਕਸੂਰਾਂ ਦਾ ਵਹਾਇਆ ਏ ਲ+ਹੂ। ਮੁੱਖ ਮੰਤਰੀ Bhagwant Mann ਨੇ ਗੁਜਰਾਤ ਵਿਖੇ ਕਿਸਾਨ ਮਹਾਪੰਚਾਇਤ ਨੂੰ ਕੀਤਾ ਸੰਬੋਧਨ। ਮਾਨ ਨੇ ਕਿਹਾ ਭਾਜਪਾ ਸਰਕਾਰ ਨੇ ਜ਼ੁਲਮ ਦੀਆਂ ਸਾਰੀਆਂ ਹੱਦਾਂ ਕੀਤੀਆਂ ਪਾਰ, ਕਿਸਾਨਾਂ ਨੂੰ ਕਮਜ਼ੋਰ ਸਮਝਣਾ ਹੋਵੇਗੀ ਸਭ ਤੋਂ ਵੱਡੀ ਭੁੱਲ। ਸਰਦਾਰ ਵੱਲਭ ਭਾਈ ਪਟੇਲ ਦੀ ਜਯੰਤੀ ਮੌਕੇ ਪ੍ਰਧਾਨ ਮੰਤਰੀ ਮੋਦੀ ਪੁੱਜੇ ਗੁਜਰਾਤ। ਮੋਦੀ ਨੇ ਕਿਹਾ ਕਿ ਕਾਂਗਰਸ ਦੀ ਗਲਤੀ ਨਾਲ ਕਸ਼ਮੀਰ ਦਾ ਇੱਕ ਹਿੱਸਾ ਪਾਕਿਸਤਾਨ ਦੇ ਨਜਾਇਜ਼ ਕਬਜ਼ੇ ਹੇਠ ਗਿਆ, ਅਸੀਂ ਦੇ ਰਹੇ ਹਾਂ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ। ਤੇ ਹੁਣ ਖਬਰਾਂ ਦਾ ਵਿਸਥਾਰ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤਰਨਤਾਰਨ 'ਚ ਚੋਣ ਪ੍ਰਚਾਰ ਦੌਰਾਨ ਵਿਰੋਧੀਆਂ ਨੂੰ ਰਗੜੇ ਲਾਏ ਨੇ। ਸੁਖਬੀਰ ਨੇ ਕਿਹਾ ਕਿ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ ਸੁਖਜਿੰਦਰ ਸਿੰਘ ਰੰਧਾਵਾ ਦੇ ਪਿਤਾ ਨੇ ਇੰਦਰਾ ਗਾਂਧੀ ਦਾ ਧੰਨਵਾਦ ਕੀਤਾ ਸੀ। ਅੱਜ ਵੀ ਕਾਂਗਰਸੀ ਇੰਦਰਾ ਗਾਂਧੀ ਨੂੰ ਆਪਣੀ ਮਾਂ ਕਹਿੰਦੇ ਨੇ। ਦੂਜੇ ਪਾਸੇ ਧਰਮੀ ਫੌਜੀਆਂ ਦਾ ਪਰਿਵਾਰ ਹੈ ਜਿਸ ਨੇ ਹਮਲੇ ਦੇ ਵਿਰੋਧ 'ਚ ਫੌਜ ਦੀ ਨੌਕਰੀ ਛੱਡ ਦਿੱਤੀ ਸੀ। Sukhbir Badal ਨੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਕੁਝ ਲੋਕ ਖੁਦ ਨੂੰ ਪੰਥਕ ਦੱਸ ਰਹੇ ਨੇ, ਅਸਲ 'ਚ ਉਹਨਾਂ ਦਾ ਨਿਸ਼ਾਨਾ ਕਾਂਗਰਸ ਤੇ ਭਾਜਪਾ ਨਾਲ ਮਿਲ ਕੇ ਅਕਾਲੀ ਦਲ ਅਤੇ ਪੰਥ ਨੂੰ ਕਮਜ਼ੋਰ ਕਰਨਾ ਹੈ।
ਆ ਸੁੱਖੀ ਰੰਧਾਵੇ ਦਾ ਬਿਆਨ ਮੈਂ ਸੁਣ ਰਿਹਾ ਸੀ। ਸੁੱਖੀ ਰੰਧਾਵੇ ਦਾ ਪਿਤਾ ਜਿਹੜਾ ਸੀ ਸੰਤੋਖ ਸਿੰਘ ਰੰਧਾਵਾ, ਉਹਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਹਨੇ ਚਿੱਠੀ ਲਿਖੀ, ਇੰਦਰਾ ਗਾਂਧੀ ਨੂੰ ਵਧਾਈ ਦਿੱਤੀ ਕਿ ਤੁਸੀਂ ਬਚਾ ਲਿਆ ਪੰਜਾਬ ਨੂੰ, ਤੁਸੀਂ ਆਪਣਾ ਦਰਬਾਰ ਸਾਹਿਬ ਤੇ ਹਮਲਾ ਕੀਤਾ। ਇਹਨਾਂ ਦਾ ਹੁਣ Raja Warring ਪ੍ਰਧਾਨ ਹੈ ਕਾਂਗਰਸ ਦਾ, ਜਿਹੜੀ ਟੀ-ਸ਼ਰਟ ਪਾਉਂਦਾ ਪੈਂਟ ਨਾਲ, ਤੁਸੀਂ ਕਈ ਵਾਰ ਦੇਖ ਲਓ, ਸੋਸ਼ਲ ਮੀਡੀਆ ਦੇਖ ਲਓ, ਲਿਖਿਆ ਹੋਊਗਾ ਇੰਦਰਾ ਮੇਰੀ ਮਾਂ ਹੈ। ਆ ਕਾਂਗਰਸੀ ਇੰਦਰਾ ਨੂੰ ਆਪਣੀ ਮਾਂ ਸਮਝਦੇ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਇੱਧਰ ਪਰਿਵਾਰ ਹੈ ਜਿਹਨੇ ਆਪਣੀ ਸਾਰਾ ਕੁਝ ਹੀ ਖਾਨਦਾਨ ਕੁਰਬਾਨ ਕਰ ਦਿੱਤਾ। ਜੇ ਇਹ ਨਾ ਹਰਮੀਤ ਠੱਗ ਵਰਗੇ ਹੁੰਦੇ, ਦਲ ਬਦਲੂ, ਜੇ ਇਹਨਾਂ ਨੂੰ ਜਜ਼ਬਾ ਨਾ ਹੁੰਦਾ, ਜੇ ਨਾ ਕਰਦੇ ਆ ਕੁਝ, ਅੱਜ ਇਹਨਾਂ ਦੇ ਪਿਤਾ ਜਾਂ ਮੇਜਰ ਹੋਣੇ ਸੀ ਜਾਂ ਬ੍ਰਿਗੇਡੀਅਰ ਹੋਣੇ ਸੀ ਜਾਂ ਕਰਨਲ ਹੋਣੇ ਸੀ। ਆਹ ਫਰਕ ਹੈ, ਆਪਾਂ ਸੋਚਦੇ ਹੀ ਨਹੀਂ। ਆਪਣਾ ਪੰਜਾਬ ਛੋਟਾ ਜਿਹਾ, ਕੌਮ ਛੋਟੀ ਜਿਹੀ ਹੈ। ਜੇ ਇਕੱਠੇ ਹੈ ਤੇ ਤਕੜੇ ਹੈ, ਜੇ ਇਕੱਠੇ ਨਹੀਂ ਹੈ ਤੁਹਾਨੂੰ ਖਤਮ ਕਰ ਦੇਣਗੇ। ਦੇਖੋ, ਤੁਹਾਡੇ ਤੋਂ ਚੰਗੇ ਤਾਂ ਮੁਸਲਮਾਨ, ਮੈਂ ਤੁਹਾਨੂੰ ਸਹੀ ਦੱਸਦਾ, ਮੁਸਲਮਾਨ ਉਹਨਾਂ ਦੀ ਬਾਬਰੀ ਮਸਜਿਦ ਤੇ ਬੀਜੇਪੀ ਨੇ ਤੋੜੀ। ਉਹ ਐਡੀ ਵੱਡੀ ਕੋਈ ਅਬ ਦਰਬਾਰ ਸਾਹਿਬ ਵਾਂਗੂ ਨਹੀਂ ਸੀ ਕਿ ਆਪਣਾ ਪਵਿੱਤਰ ਸਥਾਨ, ਪਰ ਮਸਜਿਦ ਹੀ ਉਹਨਾਂ ਦੀ ਕੋਈ ਬਾਬਰੀ ਮਸਜਿਦ ਢਾਹਤੀ। ਹਿੰਦੁਸਤਾਨ ਦੇ ਕਿਸੇ ਕੋਨੇ ਚਲੇ ਜਾਓ, ਕੋਈ ਕਿਤੇ ਹੀ ਮੁਸਲਮਾਨ ਹੈ, ਮਰ ਜੂਗਾ ਪਰ ਬੀਜੇਪੀ ਨੂੰ ਨਹੀਂ ਵੋਟ ਪਾਉਂਦਾ, ਮਰ ਜੂਗਾ। ਆਪਣੇ ਦੋ ਗਨਮੈਨ ਦੇ ਦਿਓ, ਕਹਿਣਗੇ ਇੰਦਰਾ ਸਾਡੀ ਮਾਂ ਹੈ। ਚੇਅਰਮੈਨ ਦੇ ਦਿਓ, ਚੇਅਰਮੈਨ ਹੀ ਦੇ ਦਿਓ, ਕਹਿਣਗੇ ਇੰਦਰਾ ਸਾਡੀ ਮਾਂ, ਕਾਂਗਰਸ ਕਾਂਗਰਸ। ਥੋੜਾ ਅਹੁਦਾ ਦੇ ਦਿਓ, ਕਾਂਗਰਸ। ਯਾਰ, ਇੰਨੀ ਗਿਰਾਵਟ ਹੋ ਗਈ ਆਪਣੀ। ਛੋਟੇ ਸਾਹਿਬਜ਼ਾਦਿਆਂ ਨੇ, ਮੁਗਲਾਂ ਨੇ ਕੀ ਕਿਹਾ ਸੀ ਕਿ ਸਿੱਖੀ ਛੱਡ ਦਿਓ, ਕਹਿੰਦੇ ਚਿੰਨ੍ਹ ਦਿਓ ਸਾਨੂੰ। ਇੱਥੇ ਜਿਹੜੇ ਸਿੱਖੀ ਨੂੰ ਖਤਮ ਕਰਨ ਵਾਲੇ ਆ, ਉਹਨਾਂ ਨਾਲ ਜੱਫੀ ਪਾਈ ਫਿਰਦੇ ਹੋ। ਇੱਕ ਹੋਰ ਗੱਲ ਹੈ, ਆਪਾਂ ਸ਼ਕਲ ਦੇਖ ਕੇ ਕੋਈ ਜ਼ਿਆਦਾ ਬੰਦਾ ਪੰਥਕ ਨਹੀਂ ਹੁੰਦਾ। ਪੰਥਕ ਦਿਲੋਂ, ਜਜ਼ਬਾ, ਪਿਛੋਕੜ, ਇੱਕ ਪਰਿਵਾਰ ਦਾ, ਇੱਕ ਪਾਰਟੀ ਦਾ ਪਿਛੋਕੜ। ਅਕਾਲੀ ਦਲ ਹੈ ਕੱਲੀ ਜੋ ਪੰਥ ਦੀ ਜਥੇਬੰਦੀ ਹੈ, 105 ਸਾਲ ਪੁਰਾਣੀ। ਹੁਣ ਕੀ ਹੁੰਦਾ ਹੈ? ਕਈ ਇਹੋ ਜਿਹੇ ਬੰਦੇ ਆ ਗਏ, ਨਾ ਕਰਨਗੇ, ਐਂ ਦਿਖਾਉਣਗੇ ਕਿ ਅਸੀਂ ਸਭ ਤੋਂ ਵੱਡਾ ਕੋਈ ਪੰਥਕ ਨਹੀਂ ਹੈ, ਪਰ ਏਜੰਸੀਆਂ ਉਹਨਾਂ ਨੂੰ ਲਾ ਰਹੀਆਂ ਕਿ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ। ਉਹਨਾਂ ਦਾ ਨਿਸ਼ਾਨਾ ਪੰਥ ਨੂੰ ਤਗੜਾ ਕਰਨਾ ਨਹੀਂ, ਉਹਨਾਂ ਨੂੰ ਪਤਾ ਹੈ ਕਿ ਪੰਥ ਨੂੰ ਕਿੰਨੇ ਹਿੱਸਿਆਂ 'ਚ ਕਰ ਦਿਓ ਤੇ ਫਿਰ ਬੀਜੇਪੀ ਤੇ ਕਾਂਗਰਸ ਤੇ ਇਹਨਾਂ ਦਾ ਰਾਜ ਆ ਜਾਏ।
ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ Sarabjit Singh Khalsa ਨੇ ਪੰਜਾਬ ਕਾਂਗਰਸ ਪ੍ਰਧਾਨ Raja Warring ਦੇ ਮਿਹਣਿਆਂ ਦਾ ਜਵਾਬ ਦਿੱਤਾ ਹੈ। Raja Warring ਨੇ ਕਿਹਾ ਸੀ ਕਿ ਉਹਨਾਂ ਨੇ ਕਦੀ ਵੀ ਸੰਸਦ ਅੰਦਰ Sarabjit Singh Khalsa ਨੂੰ ਬੋਲਦੇ ਹੋਏ ਨਹੀਂ ਸੁਣਿਆ। ਫਰੀਦਕੋਟ ਦੇ ਲੋਕਾਂ ਨੇ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੇ ਹੱਲ ਲਈ ਚੁਣਿਆ ਸੀ, ਪਰ ਉਹ ਦਿੱਲੀ 'ਚ ਕੋਠੀ ਮਿਲਣ ਤੋਂ ਬਾਅਦ ਐਸ਼ ਕਰ ਰਹੇ ਨੇ। ਅੱਜ ਤਰਨਤਾਰਨ ਵਿਖੇ ਚੋਣ ਪ੍ਰਚਾਰ ਕਰ ਰਹੇ Sarabjit Singh Khalsa ਨੇ ਕਿਹਾ ਕਿ ਸੰਸਦ ਅੰਦਰ ਉਹੀ ਲੋਕ ਕੁਝ ਬੋਲ ਸਕਦੇ ਨੇ ਜਿਨ੍ਹਾਂ ਨਾਲ ਸਰਕਾਰ ਸਹਿਮਤ ਹੁੰਦੀ ਹੈ। ਉਹ ਉੱਥੇ ਕਿਸਾਨਾਂ ਤੇ ਅੰਮ੍ਰਿਤਪਾਲ ਸਿੰਘ ਦੇ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ।
Raja Warring ਨੇ ਜੀ, ਬੋਲਦੇ ਨਹੀਂ ਇਹ। ਸਾਧ ਸੰਗਤ, ਮੈਂ ਅੱਜ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਬਈ ਜਦੋਂ ਬਾਕੀ ਐਮਪੀ ਸਾਰੇ ਪਾਰਲੀਮੈਂਟ 'ਚ ਬੋਲਦੇ ਐ ਤਾਂ ਮੈਨੂੰ ਹੀ ਕਿਉਂ ਨਹੀਂ ਬੋਲਣ ਦਿੰਦੇ? ਕਦੀ ਇਹ ਗੱਲ ਸੋਚੀ ਹੈ? ਸਾਡੀ ਮਾਤਾ ਪਹਿਲਾਂ ਪਾਰਲੀਮੈਂਟ 'ਚ ਬੋਲਦੀ ਸੀ, ਉਹਦੀਆਂ ਜਿੰਨੀਆਂ ਸਪੀਚਾਂ ਕਦੇ ਪਾਰਲੀਮੈਂਟ 'ਚ ਰਿਕਾਰਡ ਨਹੀਂ ਹੋਈਆਂ, ਉਹ ਡਿਲੀਟ ਕਰਾ ਦਿੱਤੀਆਂ ਗਈਆਂ। ਕਦੇ ਘਰੇ ਜਾ ਕੇ ਨਾ ਇਹ ਗੱਲ ਠੰਡੇ ਦਿਮਾਗ ਨਾਲ ਸੋਚਿਓ ਬਈ ਮੈਨੂੰ ਹੀ ਕਿਉਂ ਨਹੀਂ ਬੋਲਣ ਦਿੰਦੇ। ਸਾਧ ਸੰਗਤ, ਉਹਨਾਂ ਨੂੰ ਪਤਾ ਹੈ ਵੀ ਬਾਕੀ ਜਿੰਨੇ ਵੀ ਬੰਦੇ ਐ, ਉਹਨਾਂ ਨੂੰ ਜੋ ਅਸੀਂ ਕਵਾਂਗੇ ਉਹਨਾਂ ਨੇ ਉਹੀ ਬੋਲਣਾ ਹੈ।
ਉਹ ਸਰਕਾਰ ਨਾਲ ਉਹਨਾਂ ਦੀ ਸਾਰਿਆਂ ਦਾ ਤਾਲਮੇਲ ਹੈ, ਪਰ ਅਸੀਂ ਜਿਹੜੀ ਗੱਲ ਕਰਨੀ ਹੈ, ਹੁਣ ਮੈਨੂੰ ਕਹਿੰਦੇ ਜੀ ਤੁਸੀਂ ਕੀ ਗੱਲ ਕਰਨੀ ਹੈ? ਮੈਂ ਕਿਹਾ ਜੀ ਮੈਂ ਕਿਸਾਨੀ ਦੀ ਗੱਲ ਕਰਨੀ ਹੈ। ਕਹਿੰਦੇ ਜੀ ਤੁਸੀਂ ਕਿਸਾਨਾਂ ਬਾਰੇ ਨਹੀਂ ਪਾਰਲੀਮੈਂਟ 'ਚ ਬੋਲ ਸਕਦੇ। ਮੈਂ ਕਿਹਾ ਜੀ ਅੰਮ੍ਰਿਤਪਾਲ ਦੀ ਗੱਲ ਕਰਨੀ ਹੈ। ਕਹਿੰਦਾ ਅੰਮ੍ਰਿਤਪਾਲ ਬਾਰੇ ਨਹੀਂ ਬੋਲ ਸਕਦੇ। ਹੋਰ ਜਿੰਨੇ ਵੀ ਮੈਂ ਮੁੱਦੇ ਕਹੇ, ਕਹਿੰਦੇ ਜੀ ਤੁਸੀਂ ਇਹ ਸੈਂਸਿਟਿਵ ਮੁੱਦੇ ਆ, ਤੁਸੀਂ ਇਹਨਾਂ ਤੇ ਬੋਲ ਨਹੀਂ ਸਕਦੇ। ਮੈਂ ਕਿਹਾ ਜੀ ਫਿਰ ਬੋਲੀਏ ਕੀ?
ਐਂਟੀ ਟੈਰਰਿਸਟ ਫਰੰਟ ਦੇ ਆਗੂ Maninderjit Singh Bitta ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਕੀਤਾ ਹੈ। ਬਿੱਟਾ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਜਿਨ੍ਹਾਂ ਨੂੰ ਅੱਜ ਬੰਦੀ ਸਿੰਘਾਂ ਵਜੋਂ ਪ੍ਰਚਾਰਿਆ ਜਾ ਰਿਹਾ ਹੈ, ਉਹਨਾਂ ਨੇ ਪੰਜਾਬ ਅੰਦਰ ਬੇਕਸੂਰਾਂ ਦਾ ਲਹੂ ਵਹਾਇਆ ਹੈ। ਅੱਤਵਾਦ ਦੇ ਸਮੇਂ ਦੌਰਾਨ ਹਜ਼ਾਰਾਂ ਬੇਕਸੂਰ ਬੱਸਾਂ 'ਚੋਂ ਲਾਹ ਕੇ ਮਾਰ ਦਿੱਤੇ ਗਏ। Maninderjit Singh Bitta ਨੇ ਕਿਹਾ ਕਿ ਖੁਦ ਉਹਨਾਂ ਤੇ ਵੀ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਵਿੱਚ 35 ਜਣਿਆਂ ਦੀ ਜਾਨ ਚਲੀ ਗਈ। ਅੱਜ ਵੀ ਪੰਜਾਬ ਅੰਦਰ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਿੱਟੂ ਨੇ ਕਿਹਾ ਕਿ ਕੈਨੇਡਾ ਤੇ ਅਮਰੀਕਾ ਬੈਠੇ ਗਰਮ ਖਿਆਲੀਆਂ ਨੂੰ ਮਿਲ ਰਹੇ ਫੰਡਾਂ ਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ।
ਇਹ ਬੰਦੀ ਸਿੱਖ ਹੈ, ਇਹ ਬੰਦੀ ਸਿੱਖ ਨੇ ਮੌਤ ਦੇ ਸੁਦਾਗਰ। ਗੁਰੂ ਮਹਾਰਾਜ ਦੀ ਸੋਚ ਤੋਂ ਉਲਟ ਚੱਲਦਿਆਂ ਹੋਇਆਂ, ਭਾਈ ਕਨ੍ਹਈਆ ਜੀ ਦੀ ਸੋਚ ਤੋਂ ਉਲਟ ਚੱਲਦਿਆਂ ਹੋਇਆਂ, ਰਸਤਿਆਂ ਦੇ ਵਿੱਚ ਤੁਸੀਂ ਬੰਬ ਬਲਾਸਟ ਕਰਕੇ ਗੋਲੀਆਂ ਦੇ ਨਾਲ ਟ੍ਰੇਨਾਂ ਚੋਂ, ਬੱਸਾਂ ਤੋਂ ਕੱਢ ਕੇ ਤੁਸੀਂ 36,000 ਬੇਗੁਨਾਹਾਂ ਦਾ ਕਤਲੇਆਮ ਕਰ ਦਿੱਤਾ। ਕੈਨੇਡਾ ਦੇ ਵਿੱਚ ਪਲੇਨ ਉੱਡਿਆ, ਉਹ ਪਲੇਨ ਦੇ ਵਿੱਚ 228 ਬੇਗੁਨਾਹ ਲੋਕਾਂ ਨੂੰ ਤੁਸੀਂ ਮਾਰ ਦਿੱਤਾ, ਬੰਬਾਂ ਨਾਲ ਉਡਾਤਾ। ਛੋਟੇ ਛੋਟੇ ਮਾਸੂਮ ਬੱਚਿਆਂ ਦਾ ਸੋਹਣੀਆਂ ਦਸਤਾਰਾਂ ਪਾ ਕੇ, ਗੁਰੂ ਮਹਾਰਾਜ ਦਾ ਪਵਿੱਤਰ ਰੂਪ ਪਾ ਕੇ ਉਸ ਪਵਿੱਤਰ ਰੂਪ ਨੂੰ ਤੁਸੀਂ ਬਦਨਾਮ ਕੀਤਾ। ਇੰਨਾ ਖੂਨ ਵਹਾ ਕੇ ਤੁਹਾਡੀ ਹਜੇ ਖੂਨ ਦੀ ਪਿਆਸ ਬੁਝੀ ਨਹੀਂ। ਦਿੱਲੀ ਦੇ ਅੰਦਰ ਮੇਰੇ ਉੱਤੇ ਤੁਸੀਂ ਬੰਬ ਬਲਾਸਟ ਕੀਤਾ। ਆਹ ਤਸਵੀਰਾਂ ਨੇ, ਇਹ ਤਸਵੀਰਾਂ ਕੀ ਜ਼ਾਹਿਰ ਕਰਦੀਆਂ ਨੇ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ। ਇਹ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਮੌਤ ਦੇ ਸੁਦਾਗਰਾਂ ਦੀ ਮਦਦ ਕਰਨ ਵਾਲਿਆਂ ਨੂੰ, ਤੁਸੀਂ ਸਿੱਖ ਕੌਮ ਦਾ ਅਪਮਾਨ ਕਰ ਰਹੇ ਹੋ, ਤੁਸੀਂ ਸਿੱਖੀ ਮਰਿਆਦਾ ਦੇ ਉਲਟ ਚੱਲ ਰਹੇ ਹੋ। ਇਹ ਕਿੰਨੀ ਦੇਰ ਤੱਕ ਬਰਦਾਸ਼ਤ ਹੋਏਗਾ? ਮੌਤ ਦੇ ਸੁਦਾਗਰ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਜਨਮ ਦਿਨ ਗੁਰਪੂਰਬ, ਉਹਨਾਂ ਨੇ ਕਿਹਾ ਸੀ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਗੋ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ। ਔਰ ਤੁਸੀਂ ਕੁਦਰਤ ਦੇ ਬੰਦਿਆਂ ਨੂੰ ਮਾਰੀ ਜਾਂਦੇ ਹੋ, ਜਿਨ੍ਹਾਂ ਦੇ ਹੱਥ 'ਚ ਬੰਦੂਕ ਨਹੀਂ, ਜਿਨ੍ਹਾਂ ਦੇ ਹੱਥ 'ਚ ਲਾਠੀ ਨਹੀਂ, ਜਿਨ੍ਹਾਂ ਦੇ ਹੱਥ 'ਚ ਕਿਰਪਾਨ ਨਹੀਂ, ਜਿਨ੍ਹਾਂ ਦੇ ਹੱਥ 'ਚ ਤਰਸ਼ੂਲ ਨਹੀਂ, ਤੁਸੀਂ ਬੰਬਾਂ ਨਾਲ ਉਡਾ ਦਿੰਦੇ ਹੋ। ਤੁਸੀਂ ਕਿਸੇ ਨੇ ਤੁਹਾਨੂੰ ਗਿਲਾ ਹੈ, ਕੋਈ ਸ਼ਿਕਵਾ ਹੈ, ਤੁਸੀਂ ਕੋਰਟ 'ਚ ਜਾਓ, ਕਚਹਿਰੀ 'ਚ ਜਾਓ। ਮੇਰੇ ਤੇ ਭੁੱਲਰ ਨੇ ਹਮਲਾ ਕੀਤਾ, ਮੇਰੇ ਤੇ ਕਈਆਂ ਨੇ ਹਮਲੇ ਕੀਤੇ, ਮੇਰੇ ਤੇ ਦਵਿੰਦਰਪਾਲ ਭੁੱਲਰ ਤੋਂ ਬਾਅਦ ਲਾਹੌਰੀਆਂ ਨੇ ਹਮਲਾ ਕੀਤਾ, ਪੱਪ ਨੇ ਕੀਤਾ, ਕਿ ਮੈਂ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਗੋਲੀਆਂ ਨਾਲ ਮਾਰ ਦਿੱਤਾ। ਕਾਨੂੰਨ ਦਾ ਸਹਾਰਾ, ਜੋ ਕਾਨੂੰਨ ਕਰੇ ਠੀਕ ਹੈ, ਅਗਰ ਕਾਨੂੰਨ ਨੇ ਫਾਂਸੀ ਤੋਂ ਛੱਡਤਾ ਤੇ ਛੱਡਤਾ। ਉਹ ਮੇਰਾ ਕਰਮ ਨਹੀਂ ਹੈ ਕਿ ਮੈਂ ਬੰਦੂਕ ਲੈ ਕੇ ਕਹਾਂ ਤੂੰ ਮੇਰੇ ਤੇ ਹਮਲਾ ਕੀਤਾ।
ਮੇਰੇ ਨਾਲ ਤੂੰ 35 ਲੋਕ ਮਾਰ ਦਿੱਤੇ, ਹੁਣ ਮੈਂ ਤੈਨੂੰ ਗੋਲੀਆਂ ਨਾਲ ਮਾਰ ਦੂੰ। ਵਾਏ? ਮੈਂ ਕਾਨੂੰਨ ਨੂੰ ਹੱਥ 'ਚ ਲੈਣ ਵਾਲਾ ਕੌਣ ਆ? ਮੈਂ ਕੁਦਰਤ ਦੇ ਨਾਲ ਧੋਖਾ ਕਰਨ ਵਾਲਾ ਕੌਣ ਆ? ਤੁਸੀਂ ਕੌਣ ਹੋ? ਮੈਨੂੰ ਦੱਸੋ, ਸਵਾਲ ਪੁੱਛਣਾ ਚਾਹੁੰਦਾ। ਕਿਸੇ 'ਚ ਬੋਲਣ ਦੀ ਹਿੰਮਤ ਨਹੀਂ, ਧਰਮ ਪ੍ਰਚਾਰਕ ਵੀ ਚੁੱਪ। ਸਰਕਾਰ ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ, ਜਾਂਚ ਕਰੇ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ। ਮੈਂ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਜਾਂਚ ਕਰਨ, ਭੁੱਲਰ ਦੀ ਵਾਈਫ ਦੀ ਜਾਂਚ ਕਰਨ। ਕੈਨੇਡਾ ਬੇਸ ਹੈ, ਕੈਨੇਡਾ 'ਚ ਕਿੱਥੇ ਕਿੱਥੇ ਇਹਦਾ ਲਿੰਕ ਹੈ। ਤਿਰੰਗੇ ਝੰਡੇ ਦਾ ਅਪਮਾਨ ਕਰਨ ਵਾਲੇ, ਮੋਦੀ ਨੂੰ ਹਮਲਾ ਕਰਨ ਦੀ ਧਮਕੀ ਦੇਣ ਵਾਲੇ, ਪੰਨੂ ਕਿੰਨੀ ਫੰਡਿੰਗ ਲਈ ਇਹਨੇ?
ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਅੱਜ ਗੁਜਰਾਤ 'ਚ ਕਿਸਾਨ ਮਹਾਪੰਚਾਇਤ ਨੂੰ ਸੰਬੋਧਨ ਕੀਤਾ। ਮਾਨ ਨੇ ਕਿਹਾ ਕਿ ਭਾਜਪਾ ਸਰਕਾਰ ਨੇ ਜ਼ੁਲਮ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ। ਕਿਸਾਨਾਂ ਤੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ। ਕਿਸਾਨਾਂ ਨੂੰ ਕਮਜ਼ੋਰ ਸਮਝਣਾ ਸਭ ਤੋਂ ਵੱਡੀ ਭੁੱਲ ਹੈ। ਕਿਸਾਨ ਦਿੱਲੀ ਅੰਦੋਲਨ ਵੇਲੇ ਮੋਦੀ ਦੀ ਸਰਕਾਰ ਨੂੰ ਝੁਕਾ ਚੁੱਕੇ ਨੇ। ਮਾਨ ਨੇ ਇਹ ਵੀ ਕਿਹਾ ਕਿ ਕਿਸਾਨ ਜ਼ਮੀਨ ਨਾਲ ਜੁੜੇ ਹੁੰਦੇ ਨੇ, ਲੋੜ ਪੈਣ ਤੇ ਉਹ ਅਰਸ਼ ਤੇ ਪੁੱਜੇ ਲੀਡਰਾਂ ਨੂੰ ਵੀ ਜ਼ਮੀਨ ਤੇ ਉਤਾਰ ਸਕਦੇ ਨੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਹਮੇਸ਼ਾ ਕਿਸਾਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰਦੀ ਰਹੇਗੀ।
जितने जुल्म ये सरकार कर रही है भाजपा की, यहां पे जितने जुल्म कर रही है, उनका एक एक जुल्म का हिसाब देना पड़ेगा। ये पर्चे कर रहे हैं, ये पर्चे कर रहे हैं किसानों पर, जेल में डाल रहे हैं। अरे कितने कर लोगे? आपके पर्चे खत्म हो जाएंगे, बंदे खत्म नहीं होंगे। पर्चे कर रहे हैं, इनको लगता है ऐसे ही दबा लेंगे, ऐसे नहीं चलेगा। जब किसान जो होता है ना, वो अन्नदाता होता है। मैं किसान की धरती से आता हूं, पंजाब से आता हूं। पंजाब जो है 180 लाख मीट्रिक टन से ज्यादा चावल देता है देश को, 125 लाख मीट्रिक टन से ज्यादा गेहूं देता है, सरसों देता है, कपास देता है, बाजरा देता है, अरहर देता है, मूंग की दाल, मसर की दाल, गन्ना, सब फसलें पंजाब में होती हैं। हम देश का पेट पालने वाले लोग हैं और अगर हमारे साथ कोई ज्यादती करते हैं तो ऐसा सबक किसान सिखाते हैं कि ये खुद धरती पे आते हैं, क्योंकि किसान धरती से जुड़ा होता है, उसको दूसरों को भी धरती पर उतारना आता है कि आ जाओ धरती पर, क्योंकि लोकतंत्र है। लोकतंत्र में जब चाहे लोग, जब चाहे आदमी अर्श पर, अर्श हो गया आसमान, लोकतंत्र में लोग चाहें तो आदमी अर्श पर, और वहां जाके वो हंकार करे, उसमें घमंड आ जाए तो लोग कहते हैं आजा बेटा फर्श पर, नीचे भी उतार लेते हैं।
तो इनके फर्श वाले दिन चालू हो गए हैं। माएं बहनें बैठी हैं, इनको पता है चूल्हा कैसे चलाना है इस महंगाई के दौर में। मैं 10 साल हो गए, आज के दिन भी आया था, 31 अक्टूबर 2015 को भी मैं आया था, तब मैं एमपी था, मैं पंजाब से एमपी था। तब भी किसानों के एक धरने में मैं आया था। 10 साल हो गए, मुझे कुछ भी बदला बदला नजर नहीं आया। आज हम राजकोट से बाई रोड आए हैं, सड़क पे आए हैं। मैंने सड़क में गड्ढे देखे थे, लेकिन गड्ढों में सड़क पहली बार देखते हैं गुजरात में आके।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਸਰਦਾਰ ਵੱਲਭ ਭਾਈ ਪਟੇਲ ਦੀ 150ਵੀਂ ਜਯੰਤੀ ਦੇ ਮੌਕੇ ਤੇ ਗੁਜਰਾਤ ਪਹੁੰਚੇ। ਇਸ ਦੌਰਾਨ ਪ੍ਰਧਾਨ ਮੰਤਰੀ ਨੇ ਸਮਾਗਮ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸਰਦਾਰ ਵੱਲਭ ਭਾਈ ਪਟੇਲ ਪੂਰੇ ਕਸ਼ਮੀਰ ਨੂੰ ਭਾਰਤ 'ਚ ਮਿਲਾਉਣਾ ਚਾਹੁੰਦੇ ਸਨ, ਪਰ ਉਸ ਸਮੇਂ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਅਜਿਹਾ ਨਹੀਂ ਹੋਣ ਦਿੱਤਾ। ਕਸ਼ਮੀਰ ਨੂੰ ਇੱਕ ਵੱਖਰੇ ਸੰਵਿਧਾਨ ਨਾਲ ਵੰਡ ਦਿੱਤਾ ਗਿਆ। ਕਾਂਗਰਸ ਦੀ ਗਲਤੀ ਦੀ ਅੱਗ 'ਚ ਦੇਸ਼ ਦਹਾਕਿਆਂ ਤੱਕ ਸੜਦਾ ਰਿਹਾ। ਕਾਂਗਰਸ ਦੀਆਂ ਖਰਾਬ ਨੀਤੀਆਂ ਕਾਰਨ ਕਸ਼ਮੀਰ ਦਾ ਇੱਕ ਹਿੱਸਾ ਪਾਕਿਸਤਾਨ ਦੇ ਨਾਜਾਇਜ਼ ਕਬਜ਼ੇ ਹੇਠ ਚਲਾ ਗਿਆ। ਪਾਕਿਸਤਾਨ ਨੇ ਅੱਤਵਾਦ ਨੂੰ ਵਧਾਵਾ ਦਿੱਤਾ। ਕਾਂਗਰਸ ਹਮੇਸ਼ਾ ਅੱਤਵਾਦ ਅੱਗੇ ਝੁਕਦੀ ਰਹੀ। ਪ੍ਰਧਾਨ ਮੰਤਰੀ ਨੇ ਕਿਹਾ ਕਿ ਸਾਡੀ ਸਰਕਾਰ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇ ਰਹੀ ਹੈ।
सरदार साहब चाहते थे, जैसे उन्होंने बाकी रियासतों का विलय किया, वैसे ही पूरे कश्मीर का विलय हो। लेकिन नेहरू जी ने उनकी वो इच्छा पूरी नहीं होने दी। कश्मीर को अलग संविधान और अलग निशान से बांट दिया गया। साथियों, कश्मीर पर कांग्रेस ने जो गलती की थी, उसकी आग में देश दशकों तक जलता रहा। कांग्रेस की लचर नीतियों के कारण कश्मीर का एक हिस्सा पाकिस्तान के अवैध कब्जे में चला गया। पाकिस्तान ने आतंकवाद को हवा दी, स्टेट स्पॉन्सर्ड टेररिज्म। साथियों, कश्मीर और देश को इतनी बड़ी कीमत चुकानी पड़ी, लेकिन फिर भी कांग्रेस हमेशा आतंकवाद के आगे नतमस्तक रही।
साथियों, कांग्रेस ने सरदार साहब के विजन को भुला दिया, लेकिन हम नहीं भूले। 2014 के बाद देश ने एक बार फिर उनकी प्रेरणा से भरी फौलादी इच्छा शक्ति को देखा है। आज कश्मीर आर्टिकल 370 की जंजीरों को तोड़कर पूरी तरह मुख्य धारा से जुड़ चुका है। आज पाकिस्तान और आतंक के आकाओं को भी पता चला है कि भारत की असली ताकत क्या है। ऑपरेशन सिंदूर में पूरी दुनिया ने देखा है, आज अगर कोई भारत पर आंख उठाता है तो भारत घर में घुसकर मारता है।
Tarntaran ਦੀ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਨੂੰ ਅੱਜ ਹੋਰ ਮਜ਼ਬੂਤੀ ਮਿਲੀ ਹੈ। ਵੱਡੀ ਗਿਣਤੀ 'ਚ ਨੌਜਵਾਨ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਸ਼ੈਰੀ ਕਲਸੀ, ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਹਰਦੀਪ ਸਿੰਘ ਮੁੰਡੀਆਂ ਨੇ ਇਹਨਾਂ ਨੌਜਵਾਨਾਂ ਦਾ ਸਵਾਗਤ ਕੀਤਾ। ਸ਼ੈਰੀ ਕਲਸੀ ਨੇ ਕਿਹਾ ਕਿ ਜਿਸ ਪਾਰਟੀ ਨਾਲ ਨੌਜਵਾਨ ਜੁੜਦੇ ਨੇ, ਉਸੇ ਦਾ ਮਾਹੌਲ ਬਣਦਾ ਏ। ਆਮ ਆਦਮੀ ਪਾਰਟੀ 'ਚ ਮਿਹਨਤ ਕਰਨ ਵਾਲੇ ਇਹ ਨੌਜਵਾਨ ਵੱਡੇ ਅਹੁਦਿਆਂ ਤੱਕ ਪਹੁੰਚ ਸਕਦੇ ਨੇ, ਕਿਉਂਕਿ ਇਹ ਇੱਕ ਅਜਿਹੀ ਪਾਰਟੀ ਹੈ ਜਿਸ ਨੇ ਆਮ ਘਰਾਂ ਦੇ ਨੌਜਵਾਨਾਂ ਨੂੰ ਪਹਿਲਾਂ ਵੀ ਕੈਬਨਿਟ ਮੰਤਰੀ ਤੱਕ ਬਣਾਇਆ ਹੈ।
ਜਿੱਧਰਲੇ ਪਾਸੇ ਕਹਿੰਦੇ ਨੇ ਨੌਜਵਾਨ ਜਿਹੜੇ ਤੁਰਦੇ ਨੇ, ਉਧਰਲੇ ਪਾਸੇ ਨੂੰ ਮਾਹੌਲ ਆਪਣੇ ਆਪ ਹੀ ਚੜ੍ਹਦੀ ਕਲਾ 'ਚ ਹੋ ਜਾਂਦਾ। ਅੱਜ ਇਹਨਾਂ ਨੌਜਵਾਨਾਂ ਨੂੰ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਇਆਂ ਆਖਦੇ ਹਾਂ ਔਰ ਇੱਕੋ ਗੱਲ ਇਹਨਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਨੂੰ ਕਿਸੇ ਕਿਸਮ ਦੀ ਸਿਫਾਰਸ਼ ਦੀ ਲੋੜ ਨਹੀਂ। ਜੋ ਪਾਰਟੀ ਹੁਕਮ ਕਰਦੀ ਹੈ, ਜੋ ਪਾਰਟੀ ਕੰਮ ਦਿੰਦੀ ਹੈ, ਉਸ ਕੰਮ ਨੂੰ ਆਪਣੇ ਮਨੋਂ ਹੋ ਕੇ ਕੰਮ ਕਰੋ। ਉਹਦੇ ਨਤੀਜੇ ਜਿਹੜੇ ਨੇ, ਤੁਹਾਡੇ ਕੀਤੇ ਹੋਏ ਕੰਮਾਂ ਦੀ ਜਿਹੜੀ ਪ੍ਰਸ਼ੰਸਾ ਤੇ ਉਹਦਾ ਜਿਹੜਾ ਗੁਣ ਹੈ, ਉਹ ਪਾਰਟੀ ਵੇਂਹਦਿਆਂ ਹੋਇਆਂ ਆਪਣੇ ਆਪ ਆਪਣੇ ਪਾਰਟੀ ਵਰਕਰ ਨੂੰ ਅੱਗੇ ਲੈ ਕੇ ਜਾਂਦੀ ਹੈ। ਸੋ ਐਸੇ ਪੰਜਾਬ ਦੇ ਵਿੱਚ ਆਮ ਘਰਾਂ ਚੋਂ ਨੌਜਵਾਨ ਉੱਠੇ, ਜਿਨ੍ਹਾਂ ਨੂੰ ਪਾਰਟੀ ਨੇ ਵੱਡੇ ਵੱਡੇ ਅਹੁਦਿਆਂ ਤੇ ਬਿਠਾਇਆ, ਵੱਡੇ ਵੱਡੇ ਲੀਡਰ ਬਣਾਇਆ। ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੇ ਵਿੱਚ ਇੱਕੋ ਹੀ ਗੱਲ ਹੈ, ਜਿਹੜਾ ਬੰਦਾ ਮਿਹਨਤ ਕਰਦਾ ਹੈ, ਉਹਨੂੰ ਉਹ ਪਾਰਟੀ ਤਗੜਾ ਕਰਦੀ ਹੈ।
ਪੰਜਾਬ 'ਚ ਆਉਣ ਵਾਲੇ ਕੁਝ ਦਿਨਾਂ ਅੰਦਰ ਮੌਸਮ 'ਚ ਬਦਲਾਅ ਨਹੀਂ ਹੋਵੇਗਾ। ਸੂਬੇ 'ਚ ਮੀਂਹ ਪੈਣ ਦੀ ਅਜੇ ਕੋਈ ਸੰਭਾਵਨਾ ਨਹੀਂ ਤੇ ਨਾ ਹੀ ਵੈਸਟਰਨ ਡਿਸਟਰਬੈਂਸ ਐਕਟਿਵ ਹੋ ਰਿਹਾ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਮੌਸਮ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਗਿਆਨੀਆਂ ਨੇ ਕਿਹਾ ਕਿ ਪੰਜਾਬ 'ਚ ਦਿਨ ਅਤੇ ਰਾਤ ਦਾ ਤਾਪਮਾਨ ਆਮ ਨਾਲੋਂ ਜ਼ਿਆਦਾ ਚੱਲ ਰਿਹਾ ਹੈ। ਪਿਛਲੇ 70 ਸਾਲਾਂ 'ਚ ਅਜਿਹਾ ਸਿਰਫ ਦੂਜੀ ਵਾਰ ਹੋਇਆ ਹੈ। ਹਵਾ ਦੇ ਪ੍ਰਦੂਸ਼ਣ ਕਾਰਨ ਇਹਨਾਂ ਦਿਨਾਂ 'ਚ ਵੀ ਗਰਮੀ ਲੋਕਾਂ ਨੂੰ ਸਤਾ ਰਹੀ ਹੈ। ਮੌਸਮ ਵਿਗਿਆਨੀਆਂ ਨੇ ਇਸ ਦੌਰਾਨ ਲੋਕਾਂ ਨੂੰ ਆਪਣੀ ਸਿਹਤ ਵੱਲ ਖਾਸ ਧਿਆਨ ਦੇਣ ਦੀ ਸਲਾਹ ਦਿੱਤੀ ਹੈ।
ਜੀ, ਕਰੰਟਲੀ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ। ਕੱਲ ਦਾ ਡੇ ਟਾਈਮ ਟੈਂਪਰੇਚਰ 32 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 2.4 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ minimum temperature 17.6 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ 4.2 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਰਿਕਾਰਡ ਵੀ ਦੇਖੀਏ ਤਾਂ 1970 ਤੋਂ ਲੈ ਕੇ ਹੁਣ ਤੱਕ ਦਾ 31 ਅਕਤੂਬਰ ਦਾ ਇਹ ਸੈਕੰਡ ਹਾਈਐਸਟ ਜਿਹੜਾ ਟੈਂਪਰੇਚਰ ਅੱਜ ਨਾਈਟ ਟਾਈਮ ਰਿਕਾਰਡ ਕੀਤਾ ਗਿਆ। ਇਹਦੇ ਤੋਂ ਪਹਿਲਾਂ ਪਿਛਲੇ ਸਾਲ ਵੀ ਜਿਹੜਾ ਰਿਕਾਰਡ ਹਾਈਐਸਟ ਟੈਂਪਰੇਚਰ ਇਸ ਦਿਨ ਸੀ, 17.9 ਡਿਗਰੀ ਸੈਂਟੀਗ੍ਰੇਡ 2024 ਦੇ ਵਿੱਚ ਸੀ ਔਰ ਅੱਜ 17.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਸੋ ਇਹ 1970 ਤੋਂ ਲੈ ਕੇ ਹੁਣ ਤੱਕ ਦਾ second highest night time temperature ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਹੀ ਸੰਭਾਵਨਾ ਹੈ। ਬਿਲਕੁਲ ਜੀ, ਕਿਉਂਕਿ ਜਿਵੇਂ ਜਿਵੇਂ ਹਵਾ ਦੇ ਵਿੱਚ ਗ੍ਰੀਨ ਹਾਊਸ ਗੈਸਸ ਦੀ ਐਮਿਸ਼ਨ ਵੱਧ ਰਹੀ ਹੈ, ਪ੍ਰਦੂਸ਼ਣ ਦਾ ਲੈਵਲ ਵੱਧ ਰਿਹਾ, ਸੋ ਉਹਦੇ ਨਾਲ ਜਿਹੜੇ ਵਾਰਮਿੰਗ ਸਾਰੇ ਪਾਸੇ ਜ਼ਰੂਰ ਹੋ ਰਹੀ ਹੈਗੀ ਹੈ। ਸੋ ਇਹ ਇੱਕ ਵੱਡਾ ਰੀਜ਼ਨ ਹੈ ਕਿ ਟੈਂਪਰੇਚਰ ਜਿਹੜੇ ਨਾਰਮਲ ਤੋਂ ਉੱਪਰ ਚੱਲ ਰਹੇ ਨੇ। ਪਰ ਜੇ ਅਸੀਂ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਕਿਉਂਕਿ ਕਲੀਅਰ ਕੰਡੀਸ਼ਨਸ ਰਹਿਣ ਵਾਲੀਆਂ ਨੇ, ਸੋ ਗ੍ਰੈਜੂਅਲੀ ਟੈਂਪਰੇਚਰ ਦੇ ਵਿੱਚ ਥੋੜੀ ਗਿਰਾਵਟ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਐਕਸਪੈਕਟ ਕਰ ਰਹੇ ਹਾਂ। ਜੀ, ਸਾਡੇ ਕੋਲ ਫਿਲਹਾਲ ਕੋਈ ਲੌਂਗ ਟਾਈਮ ਪ੍ਰੈਡਿਕਸ਼ਨ ਤਾਂ ਨਹੀਂ ਹੈ, ਪਰ ਜੇ ਅਸੀਂ ਇਨ ਜਨਰਲ ਦੇਖੀਏ ਤਾਂ ਜਿਹੜਾ ਠੰਡ ਦਾ ਪੀਰੀਅਡ ਸ਼ਰਿੰਕ ਜ਼ਰੂਰ ਹੋ ਰਿਹਾ ਔਰ ਪਿਛਲੇ ਕੁਝ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਜਿਹੜੀ ਠੰਡ ਦੀ ਆਮਦ ਵੀ ਆਮ ਨਾਲੋਂ ਥੋੜੀ ਲੇਟ ਹੁੰਦੀ ਹੈ ਔਰ ਪੀਰੀਅਡ ਵੀ ਥੋੜਾ ਛੋਟਾ ਹੁੰਦਾ ਜਾ ਰਿਹਾ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਇਸ ਵਾਰੀ ਵੀ ਬਣ ਸਕਦੀਆਂ ਨੇ, ਪਰ ਸਾਡੇ ਕੋਲ ਕੋਈ ਲੌਂਗ ਟਰਮ ਪ੍ਰਿਡਿਕਸ਼ਨ ਨਹੀਂ ਹੈ। ਪ੍ਰਿਡਿਕਸ਼ਨ ਆਉਣ ਵਾਲੇ 4-5 ਦਿਨ ਦੀ ਹੈ, ਉਹਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਸੰਭਾਵਨਾ ਹੈ ਤੇ ਗ੍ਰੈਜੂਅਲੀ ਟੈਂਪਰੇਚਰ ਦੇ ਵਿੱਚ ਅਸੀਂ ਥੋੜੀ ਗਿਰਾਵਟ ਆਬਜ਼ਰਵ ਕਰ ਸਕਦੇ ਹਾਂ।
ਮੈਮ, ਦਿਨ ਰਾਤ ਦੇ
ਹਾਂ, ਬਿਲਕੁਲ ਜੀ, ਕਿਉਂਕਿ ਹੁਣ ਇਹ ਚੇਂਜਿੰਗ ਵੈਦਰ ਕੰਡੀਸ਼ਨਸ ਨੇ ਔਰ ਵੈਸੇ ਵੀ ਵੇਰੀਏਬਿਲਿਟੀ ਵੈਦਰ ਦੇ ਵਿੱਚ ਬਹੁਤ ਜ਼ਿਆਦਾ, ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਵੇਰੀਏਬਲ ਔਰ ਚੇਂਜਿੰਗ ਕੰਡੀਸ਼ਨਸ ਹੁੰਦੀਆਂ ਨੇ, ਇਹਦੇ ਹੈਲਥ ਇੰਪੈਕਟਸ ਬੜੇ ਹੁੰਦੇ ਨੇ। ਸੋ ਇਹਦੇ ਵਿੱਚ ਸਾਰਿਆਂ ਨੂੰ ਸਿਹਤ ਦਾ ਜ਼ਰੂਰ ਖਾਸ ਧਿਆਨ ਰੱਖਣਾ ਚਾਹੀਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਸਕਾਈ ਕੰਡੀਸ਼ਨਸ ਕਲੀਅਰ ਨੇ, ਕੋਈ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ। ਸੋ ਹੁਣ ਖਰੀਫ ਕ੍ਰੌਪਸ ਦੀ ਹਾਰਵੈਸਟਿੰਗ ਵੀ ਚੱਲ ਰਹੀ ਹੈ ਔਰ ਰੱਬੀ ਕ੍ਰੌਪਸ ਦੀ ਸੋਇੰਗ ਵੀ ਸਟਾਰਟ ਹੋ ਗਈ ਹੈ। ਸੋ ਇਹ ਸਾਰੇ ਫੀਲਡ ਆਪਰੇਸ਼ਨਸ ਦੇ ਵਾਸਤੇ ਇਹ ਜਿਹੜੀਆਂ ਵੈਦਰ ਕੰਡੀਸ਼ਨਸ ਨੇ, ਇਹ ਅਸੀਂ ਅਨੁਕੂਲ ਕਹਿ ਸਕਦੇ ਹਾਂ।
ਪੰਜਾਬ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਲਗਾਤਾਰ ਜਾਰੀ ਹੈ। ਅੱਜ ਇਸ ਮੁਹਿੰਮ ਤਹਿਤ ਪ੍ਰਸ਼ਾਸਨ ਨੇ ਮਾਨਸਾ ਦੇ ਭੀਖੀ ਵਿਖੇ ਨਸ਼ਾ ਤਸਕਰ ਪਰਮਜੀਤ ਸਿੰਘ ਪੰਮੀ ਵੱਲੋਂ ਸਰਕਾਰੀ ਜ਼ਮੀਨ ਤੇ ਗੈਰ ਕਾਨੂੰਨੀ ਤਰੀਕੇ ਨਾਲ ਕੀਤੇ ਗਏ ਕਬਜ਼ੇ ਨੂੰ ਬੁਲਡੋਜ਼ਰ ਨਾਲ ਢਾਹ ਦਿੱਤਾ। ਇਸ ਮੌਕੇ ਪੁੱਜੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਪਰਮਜੀਤ ਸਿੰਘ ਪੰਮੀ ਖਿਲਾਫ ਐਨਡੀਪੀਐਸ ਐਕਟ ਤਹਿਤ 10 ਮੁਕੱਦਮੇ ਦਰਜ ਨੇ। ਪੰਮੀ ਇਸ ਵੇਲੇ ਜੇਲ੍ਹ ਅੰਦਰ ਬੰਦ ਹੈ। ਉਹਨਾਂ ਕਿਹਾ ਕਿ ਮਾਨਸਾ 'ਚ ਨਸ਼ਾ ਤਸਕਰਾਂ ਖਿਲਾਫ 700 ਦੇ ਕਰੀਬ ਪਰਚੇ ਦਰਜ ਕੀਤੇ ਗਏ ਨੇ ਤੇ ਲਗਭਗ 1100 ਜਣਿਆਂ ਨੂੰ ਜੇਲ੍ਹ ਭੇਜਿਆ ਗਿਆ ਹੈ।
ਅੱਜ ਜਿਹੜੀ ਮਾਨਸਾ ਪੁਲਿਸ ਦੇ ਤਹਿਤ ਥਾਣਾ ਭਿੱਖੀ ਦੇ ਅੰਦਰ, ਭਿੱਖੀ ਦੇ ਵਿੱਚ ਅਸੀਂ ਜੋ ਸਿਵਲ ਪ੍ਰਸ਼ਾਸਨ, ਜੋ ਐਸਡੀਐਮ ਸਾਹਿਬ ਨੇ ਆਲਰੇਡੀ ਦੱਸਿਆ ਹੈ, ਅਸੀਂ ਜੋ ਨਜਾਇਜ਼ ਕਬਜ਼ੇ ਵਾਲੀ ਜਗ੍ਹਾ ਲਈ ਇਹਨਾਂ ਨੇ ਪੁਲਿਸ ਦੀ ਮਦਦ ਮੰਗੀ ਸੀਗੀ, ਉਹਦੇ ਤਹਿਤ ਅੱਜ ਅਸੀਂ ਪੁਲਿਸ ਵੱਲੋਂ ਜਿਹੜੀ ਮਦਦ ਦੇ ਕੇ ਅਸੀਂ ਜਿਹੜਾ ਨਜਾਇਜ਼ ਕਬਜ਼ਾ ਛੁਡਵਾਇਆ ਹੈ। ਔਰ ਇਸ ਦੇ ਤਹਿਤ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਅੱਜ ਜਿਹੜਾ ਕਬਜ਼ਾ ਛੁੱਟਿਆ ਹੈ, ਇਹ ਜਿਹੜਾ ਬੰਦਾ ਹੈ, ਇਸ ਦਾ ਨਾਮ ਪਰਮਜੀਤ ਸਿੰਘ ਪੰਮੀ ਹੈ ਔਰ ਜਿਹਦੇ ਖਿਲਾਫ ਤਕਰੀਬਨ ਜਿਹੜੇ ਹੈ ਐਨਡੀਪੀਐਸ ਦੇ 10 ਪਰਚੇ ਦਰਜ ਨੇ ਔਰ ਇਸ ਵੇਲੇ ਵੀ ਇਹ ਜੇਲ੍ਹ ਦੇ ਅੰਦਰ ਬੰਦ ਹੈ। ਔਰ ਹੁਣ ਤੱਕ ਦੀ ਜਿਹੜੀ ਪੰਜਾਬ ਦੀ ਜਿਹੜੀ ਅਸੀਂ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹਦੇ ਤਹਿਤ ਅਸੀਂ 700 ਤੋਂ ਵੱਧ ਜਿਹੜੇ ਪਰਚੇ ਦਰਜ ਕਰ ਚੁੱਕੇ ਹਾਂ ਔਰ ਤਕਰੀਬਨ 1100 ਬੰਦਾ ਜਿਹੜਾ ਅਸੀਂ ਉਸ ਨੂੰ ਜਿਹੜਾ ਜੇਲ੍ਹ 'ਚ ਭੇਜ ਚੁੱਕੇ ਹਾਂ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। Sukhbir Badal ਨੇ ਚੋਣ ਪ੍ਰਚਾਰ ਦੌਰਾਨ ਵਿਰੋਧੀਆਂ ਨੂੰ ਲਗਾਏ ਰਗੜੇ। ਸੁਖਬੀਰ ਨੇ ਕਿਹਾ ਕਿ ਕੁਝ ਲੋਕ ਖੁਦ ਨੂੰ ਪੰਥਕ ਦੱਸ ਰਹੇ, ਅਸਲ 'ਚ ਉਹਨਾਂ ਦਾ ਨਿਸ਼ਾਨਾ ਹੈ ਕਾਂਗਰਸ ਤੇ ਭਾਜਪਾ ਨਾਲ ਮਿਲ ਕੇ ਅਕਾਲੀ ਦਲ ਤੇ ਪੰਥ ਨੂੰ ਕਮਜ਼ੋਰ ਕਰਨਾ। Sarabjit Singh Khalsa ਨੇ ਪੰਜਾਬ ਕਾਂਗਰਸ ਪ੍ਰਧਾਨ Raja Warring ਦੇ ਮਿਹਣਿਆਂ ਦਾ ਦਿੱਤਾ ਜਵਾਬ। ਖਾਲਸਾ ਨੇ ਕਿਹਾ ਸੰਸਦ ਅੰਦਰ ਉਹਨਾਂ ਨੂੰ ਇਸ ਲਈ ਬੋਲਣ ਨਹੀਂ ਦਿੰਦੇ ਕਿਉਂਕਿ ਉਹ ਕਿਸਾਨਾਂ ਤੇ ਅੰਮ੍ਰਿਤਪਾਲ ਦੇ ਮੁੱਦੇ ਨੂੰ ਚੁੱਕਣਾ ਚਾਹੁੰਦੇ ਨੇ। ਐਂਟੀ ਟੈ+ਰ+ਰਿ+ਸਟ ਫਰੰਟ ਦੇ ਆਗੂ Maninderjit Singh Bitta ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਕੀਤਾ ਵਿਰੋਧ। ਬਿੱਟਾ ਨੇ ਕਿਹਾ ਜਿਨ੍ਹਾਂ ਨੂੰ ਅੱਜ ਬੰਦੀ ਸਿੰਘਾਂ ਵਜੋਂ ਪ੍ਰਚਾਰਿਆ ਜਾ ਰਿਹਾ ਹੈ, ਉਹਨਾਂ ਨੇ ਪੰਜਾਬ ਅੰਦਰ ਹਜ਼ਾਰਾਂ ਬੇਕਸੂਰਾਂ ਦਾ ਵਹਾਇਆ ਏ ਲ+ਹੂ। ਮੁੱਖ ਮੰਤਰੀ Bhagwant Mann ਨੇ ਗੁਜਰਾਤ ਵਿਖੇ ਕਿਸਾਨ ਮਹਾਪੰਚਾਇਤ ਨੂੰ ਕੀਤਾ ਸੰਬੋਧਨ। ਮਾਨ ਨੇ ਕਿਹਾ ਭਾਜਪਾ ਸਰਕਾਰ ਨੇ ਜ਼ੁਲਮ ਦੀਆਂ ਸਾਰੀਆਂ ਹੱਦਾਂ ਕੀਤੀਆਂ ਪਾਰ, ਕਿਸਾਨਾਂ ਨੂੰ ਕਮਜ਼ੋਰ ਸਮਝਣਾ ਹੋਵੇਗੀ ਸਭ ਤੋਂ ਵੱਡੀ ਭੁੱਲ। ਸਰਦਾਰ ਵੱਲਭ ਭਾਈ ਪਟੇਲ ਦੀ ਜਯੰਤੀ ਮੌਕੇ ਪ੍ਰਧਾਨ ਮੰਤਰੀ ਮੋਦੀ ਪੁੱਜੇ ਗੁਜਰਾਤ। ਮੋਦੀ ਨੇ ਕਿਹਾ ਕਿ ਕਾਂਗਰਸ ਦੀ ਗਲਤੀ ਨਾਲ ਕਸ਼ਮੀਰ ਦਾ ਇੱਕ ਹਿੱਸਾ ਪਾਕਿਸਤਾਨ ਦੇ ਨਜਾਇਜ਼ ਕਬਜ਼ੇ ਹੇਠ ਗਿਆ, ਅਸੀਂ ਦੇ ਰਹੇ ਹਾਂ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.